ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਕਿ ਜਿਹੜੇ ਅਰਵਿੰਦ ਕੇਜਰੀਵਾਲ ਦੇ ਪਾਰਟੀ, ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਹੈ ਜਿਹੜੀ, ਆਮ ਆਦਮੀ ਪਾਰਟੀ ਦਾ ਜਿਹੜਾ ਹਸ਼ਰ ਹੈਗਾ ਉਹ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਕਿ ਅੱਜ ਸਭ ਤੋਂ ਮਾੜੇ ਦੌਰ ਦੇ ਵਿੱਚ ਜਿਹੜੀ ਇਹ ਪਾਰਟੀ ਚੱਲ ਰਹੀ ਆ ਤੇ ਇਹਦੇ ਹਰ ਇੱਕ ਚੀਜ਼ ਦਾ ਕੋਈ ਵੀ ਚਾਹੇ ਮਤਲਬ ਆਪਾਂ ਇਸ ਦੁਨੀਆ ਦੇ ਵਿੱਚ ਸਾਈਕਲ ਦੇ ਚੱਕੇ ਦੀ ਤਰ੍ਹਾਂ ਜ਼ਿੰਦਗੀ ਘੁੰਮਦੀ ਆ, ਕਦੇ ਉੱਪਰ ਕਦੇ ਥੱਲੇ ਕਦੇ ਬਰਾਬਰ, ਇਹ ਸਰਕਲ ਹੀ ਚੱਲ ਰਿਹਾ ਗਾ। ਹਰ ਇੱਕ ਚੀਜ਼ ਦਾ ਜਿਹੜਾ ਸਰਕਲ ਹੈ, ਜ਼ਿੰਦਗੀ ਦਾ ਵੀ ਸਰਕਲ ਹੈ, ਹਰ ਇੱਕ ਚੀਜ਼ ਜਿਹੜੀ ਪਰਿਕਰਮਾ ਕਰ ਰਹੀ ਹੈ, ਜਿਹੜੀ ਪ੍ਰਮਾਤਮਾ ਨੇ ਜੋ ਇਹ ਸ੍ਰਿਸ਼ਟੀ ਬਣਾਈ ਆ, ਇਹ ਸਰਕਲ ਦੇ ਵਿੱਚ ਹੀ ਚੱਲ ਰਹੀ ਆ। ਬੰਦਾ ਵੀ ਪੈਦਾ ਹੁੰਦਾ, ਬੱਚਾ, ਬੱਚੇ ਤੋਂ ਨੌਜਵਾਨ, ਨੌਜਵਾਨ ਤੋਂ ਬਜ਼ੁਰਗ, ਬਜ਼ੁਰਗ ਤੋਂ ਫਿਰ ਮੌਤ ਹੋ ਜਾਂਦੀ ਆ, ਫਿਰ ਮਿੱਟੀ ਦੇ ਵਿੱਚ ਆ ਜਾਂਦਾ, ਮਿੱਟੀ ਦੇ ਵਿੱਚੋਂ ਖੁਰਾਕ, ਖੁਰਾਕ ਤੋਂ ਫਿਰ ਮਿੰਝ, ਮਿੰਝ ਤੋਂ ਫਿਰ ਬੰਦਾ, ਬੰਦੇ ਤੋਂ ਫਿਰ ਇਹ ਸਰਕਲ ਚੱਲ ਰਿਹਾ। ਇਸੇ ਤਰ੍ਹਾਂ ਧਰਤੀ ਆਪਣੇ ਧੁਰੇ ਦੁਆਲੇ ਘੁੰਮਦੀ ਆ, ਸੂਰਜ ਦੁਆਲੇ ਘੁੰਮਦੀ ਆ। ਇਸੇ ਤਰ੍ਹਾਂ ਹਰ ਇੱਕ ਵਿਅਕਤੀ ਦੀ ਜਿਹੜੀ ਚੜ੍ਹਾਈ ਹੈ, ਉਹ ਕੋਈ ਵੀ ਚੀਜ਼ ਹੈ ਜਿਹੜੀ ਪੂਰੇ ਟੌਪ ਤੇ ਜਾਂਦੀ ਆ, ਫਿਰ ਉੱਥੋਂ ਵਾਪਸ ਥੱਲੇ ਨੂੰ ਆਉਂਦੀ ਆ। ਚਾਹੇ ਸੂਰਜ, ਚੰਦ, ਤਾਰੇ, ਜਿਹੜਾ ਜੋ ਵੀ ਚੀਜ਼ ਹੈਗੀ ਆ, ਉਹਨੇ ਆਪਣੀ ਪੀਕ ਤੋਂ ਜਾ ਕੇ ਵਾਪਸ ਮੁੜਨਾ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਮੈਂ ਕਹਿ ਸਕਦਾ ਕਿ ਉਹਦਾ ਹੁਣ ਜਿਹੜਾ ਉੱਪਰੋਂ ਥੱਲੇ ਨੂੰ ਗ੍ਰਾਫ ਚੱਲਣਾ ਸ਼ੁਰੂ ਹੋਇਆ ਹੋਇਆ। ਜਦੋਂ ਫਿਰ ਇਸ ਤਰ੍ਹਾਂ ਦਾ ਸਮਾਂ ਆਉਂਦਾ, ਉਦੋਂ ਲੋਕ ਛਾਲਾਂ ਮਾਰ-ਮਾਰ ਕੇ ਉਸ ਗੱਡੀ ਦੇ ਵਿੱਚੋਂ ਉਤਰ ਜਾਂਦੇ ਨੇ ਜਿਹੜੀ ਗੱਡੀ ਦੇ ਮਤਲਬ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਨਿਵਾਨ ਵੱਲ ਜਾ ਰਹੀ ਆ। ਸੋ ਦੋਸਤੋ, ਗੱਲਬਾਤ ਮੈਂ ਕਰ ਰਿਹਾਗਾ ਕਿ ਅਰਵਿੰਦ ਕੇਜਰੀਵਾਲ ਦੇ ਜਿਹੜੇ ਸਾਥੀ ਨੇ, ਹਰ ਰੋਜ਼ ਵਿਕਟਾਂ ਗਿਰ ਰਹੀਆਂ ਨੇ। ਕਿਤੇ ਕੋਈ ਮੰਤਰੀ ਛੱਡ ਕੇ ਜਾ ਰਿਹਾ, ਕਿਤੇ ਕੋਈ ਐਮਪੀ ਛੱਡ ਕੇ ਜਾ ਰਿਹਾ, ਕੋਈ ਟਿਕਟ ਛੱਡ ਕੇ ਜਾ ਰਿਹਾ, ਕੋਈ ਐਮਐਲਏ ਛੱਡ ਕੇ ਜਾ ਰਿਹਾ। ਇਸ ਦੇ ਬਾਵਜੂਦ ਕੁਝ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਅਰਵਿੰਦ ਕੇਜਰੀਵਾਲ ਨੇ ਪਹਿਲੇ ਦਿਨ ਤੋਂ ਨਾਲ ਰੱਖੇ ਹੋਏ ਸੀਗੇ ਔਰ ਵਿਸ਼ਵਾਸ ਪਾਤਰ ਸੀਗੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਗੱਲਬਾਤ ਸਿੱਧਾ ਹੀ ਮੁੱਦੇ ਦੇ ਉੱਪਰ ਆਉਣਾ ਕਿ ਜਿਹੜਾ ਅਰਵਿੰਦ ਕੇਜਰੀਵਾਲ ਦਾ ਔਰਾ, ਆਲੇ ਦੁਆਲੇ ਜਿਹੜੇ ਉਹਦੇ ਬੰਦੇ, ਨੇੜੇ ਦੇ ਬੰਦੇ ਨੇ, ਉਹਨਾਂ ਦੇ ਵਿੱਚ ਕੁਝ ਬੰਦੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਉਹਨੇ ਪਹਿਲਾਂ ਆਪ ਹੀ ਦੂਰ ਕਰ ਦਿੱਤਾ। ਪ੍ਰਸ਼ਾਂਤ ਕਿਸ਼ੋਰ ਵਰਗੇ, ਜਿਨ੍ਹਾਂ ਨੇ ਕਰੋੜ ਕਰੋੜ ਰੁਪਈਆ ਦੇ ਕੇ ਪਾਰਟੀ ਨੂੰ ਖੜਾ ਕਰਿਆ, ਕੁਮਾਰ ਵਿਸ਼ਵਾਸ ਵਰਗੇ, ਛੋਟਾ ਸਿੰਘ ਵਰਗੇ, ਖਹਿਰੇ ਵਰਗੇ, ਸੁਖਪਾਲ ਖਹਿਰੇ ਵਰਗੇ, ਹੋਰ ਪਤਾ ਨਹੀਂ ਆਪ ਗਾਂਧੀ ਵਰਗੇ, ਕਿੰਨੇ ਲੋਕਾਂ ਨੂੰ ਉਹਨੇ ਖੁਦ ਹੀ ਆਪਣੇ ਤੋਂ ਦੂਰ ਕਰ ਦਿੱਤਾ। ਜਦੋਂ ਪਾਰਟੀ ਚੜ੍ਹਾਈ ਵੱਲ ਜਾ ਰਹੀ ਸੀਗੀ, ਉਦੋਂ ਉਹਨੇ ਇਹਨਾਂ ਲੋਕਾਂ ਨੂੰ ਤਾਂ ਕਰਕੇ ਦੂਰ ਕਰ ਦਿੱਤਾ ਕਿ ਕਿਤੇ ਮੇਰੇ ਵਾਲੀ ਜਗ੍ਹਾ ਇਹ ਆ ਨਾ ਜਾਣ। ਉਦੋਂ ਉਹਨੂੰ ਲੱਗਦਾ ਸੀਗਾ ਕਿ ਲੋਕ ਜੁੜ ਰਹੇ ਨੇ, ਹੁਣ ਇਹਨਾਂ ਦੀ ਕੋਈ ਲੋੜ ਨਹੀਂ ਤੇ ਮੈਂ ਖੁਦ ਇਕੱਲਾ ਹੀ ਕਿਉਂ ਨਾ ਖੜਾ ਦਿਖਾਈ ਦੇਵਾਂ। ਉਹ ਹਾਲ ਹੀ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਕੀਤਾ ਸੀਗਾ, ਪਰ ਇਹ ਤਾਂ ਵੱਖਰੀ ਗੱਲ ਆ। ਪਰ ਦੋਸਤੋ, ਗੱਲ ਕਰਦੇ ਆ ਆਪਾਂ ਉਸ ਲੀਡਰ ਦੀ ਜਿਸ ਨੂੰ ਪੰਜਾਬ ਦੇ ਵਿੱਚੋਂ ਰਾਜ ਸਭਾ ਦਾ ਮੈਂਬਰ ਬਣਾਇਆ, ਜਿਸ ਨੂੰ ਪੰਜਾਬ ਦੇ ਵਿੱਚ ਸੁਪਰ ਸੀਐਮ ਬਣਾਇਆ, ਇੱਕ ਤਰ੍ਹਾਂ ਦਾ ਉਹਨੂੰ ਚੇਅਰਮੈਨੀ ਦੇ ਕੇ ਉਹਦੇ ਕੋਲ ਫਾਈਲਾਂ ਜਾਣ ਦਾ ਪ੍ਰਬੰਧ ਵੀ ਕਰ ਦਿੱਤਾ ਸੀਗਾ, ਪਰ ਉਹ ਤਾਂ ਕਿਤੇ ਰੁਕ ਗਿਆ, ਰੋਕ ਦਿੱਤਾ ਗਿਆ ਜਾਂ ਕਹਿ ਲਓ। ਪਰ ਉਸ ਤੋਂ ਬਾਅਦ ਸੁਪਰ ਸੀਐਮ ਦੇ ਤੌਰ ਤੇ ਤਾਂ ਕਰਕੇ ਮੈਂ ਕਹਿ ਰਿਹਾ ਕਿਉਂਕਿ ਹਰ ਇੱਕ ਬਦਲੀ, ਹਰ ਇੱਕ ਅਪਾਇੰਟਮੈਂਟ, ਵੱਡੇ ਅਫਸਰ, ਛੋਟੇ ਅਫਸਰ, ਹਰ ਇੱਕ ਚੀਜ਼ ਹੈ ਜਿਹੜੀ ਉਹ ਤੋਂ ਬਿਨਾਂ ਪੱਤਾ ਨਹੀਂ ਸੀ ਹਿਲਦਾ। ਪਰ ਜਦੋਂ ਪਾਰਟੀ ਤੇ ਆਇਆ ਮਾੜਾ ਵਕਤ, ਰਾਘਵ ਚੱਡਾ ਜੀ ਪਤਾ ਨਹੀਂ ਕਿੱਥੇ ਚਲੇ ਗਏ। ਅੱਜ ਜਿਹੜਾ ਕੋਈ ਛੱਡ ਕੇ ਜਾ ਰਿਹਾ ਉਹ ਤਾਂ ਛੱਡ ਕੇ ਜਾ ਰਿਹਾ, ਜਿਹੜਾ ਕੋਈ ਨਾਲ ਖੜਾ ਉਹ ਵੀ ਦਿਖਾਈ ਦੇ ਰਿਹਾ। ਪਰ ਇਹ ਇਸ ਤਰ੍ਹਾਂ ਦਾ ਲੀਡਰ ਹੈਗਾ ਜਿਹੜਾ ਕਿ ਆਪਾਂ ਜਿਨ੍ਹਾਂ ਨੂੰ ਕਹਿੰਦੇ ਹੁੰਦੇ ਨਾ, ਕੁਝ ਲੋਕ ਡਰਪੋਕ ਸਾਈਕੀ ਦੇ ਬੰਦੇ ਹੁੰਦੇ ਨੇ। ਇਹਦੇ ਤੋਂ ਆਪਾਂ ਇਹੀ ਕਹਿ ਸਕਦੇ ਹਾਂ ਕਿ ਜਿਹੜਾ ਚੁੱਪ ਹੀ ਕਰ ਗਿਆ, ਕੋਈ ਪਤਾ ਹੀ ਨਹੀਂ ਲੱਗ ਰਿਹਾ ਕਿ ਹੈ ਕਿੱਥੇ, ਕਿਉਂਕਿ ਇਸ ਤਰ੍ਹਾਂ ਦੇ ਬੰਦਿਆਂ ਦੇ ਉੱਪਰ ਸਵਾਲ ਤਾਂ ਉੱਠਣੇ ਸੁਭਾਵਿਕ ਨੇ, ਕਿਉਂਕਿ ਅਗਰ ਤੁਸੀਂ ਪਾਰਟੀ ਦੀ ਹਰ ਇੱਕ ਗਤੀਵਿਧੀ ਦੇ ਵਿੱਚ ਤੁਹਾਨੂੰ ਪਾਰਟੀ ਨੇ ਮੂਹਰੇ ਰੱਖਿਆ ਤੇ ਹਰੇਕ ਗੱਲ, ਹਰ ਇੱਕ ਪਾਵਰ ਤੁਹਾਨੂੰ ਦਿੱਤੀ, ਹਰ ਇੱਕ ਸੁੱਖ ਮਾਨਣ ਨੂੰ ਦਿੱਤਾ, ਰਾਜ ਸਭਾ ਦਾ ਮੈਂਬਰ ਪੰਜਾਬ ਦੇ ਵਿੱਚ ਨਾ ਹੁੰਦੇ ਹੋਏ ਵੀ ਤੁਹਾਨੂੰ ਪੰਜਾਬ ਦਾ ਰਾਜ ਸਭਾ ਦਾ ਮੈਂਬਰ ਬਣਾਇਆ, ਪਰ ਜਦੋਂ ਪਾਰਟੀ ਤੇ ਪਿਆ ਵਕਤ, ਜਦੋਂ ਅਰਵਿੰਦ ਕੇਜਰੀਵਾਲ ਤੇ ਪਿਆ ਵਕਤ, ਜਦੋਂ ਉਹ ਜੇਲ੍ਹ ਗਏ ਤਾਂ ਉਸੇ ਸਮੇਂ ਮਤਲਬ ਲੱਗਿਆ ਕਿ ਮੇਰੀ ਵੀ ਵਾਰੀ ਨਾ ਆ ਜਾਵੇ ਤੇ ਜਾ ਕੇ ਕਿਤੇ ਦੇਸ਼ ਦੇ ਵਿੱਚੋਂ ਹੀ ਬਾਹਰ ਚਲੇ ਗਏ। ਹੁਣ ਦੋਸਤੋ, ਕੋਈ ਬਹਾਨਾ, ਕੋਈ ਕੁਝ ਵੀ ਬਣਾਵੇ, ਉਹ ਵੀ ਬਹਾਨਾ ਵੀ ਮੰਨ ਲਓ ਤੁਸੀਂ ਸਾਇਲੈਂਟ ਹੀ ਹੈ, ਕੋਈ ਕਿਸੇ ਨੂੰ ਕੋਈ ਪਤਾ ਨਹੀਂ ਕਿ ਅੱਖ ਦਾ ਆਪਰੇਸ਼ਨ ਹੋਇਆ ਜਾਂ ਨਾ ਹੋਣਾ। ਅਗਰ ਆਪਰੇਸ਼ਨ ਹੋਇਆ ਵੀ ਹੋਵੇ ਤਾਂ ਅੱਜ ਦੀ ਦੁਨੀਆ ਦੇ ਵਿੱਚ ਐਸੀ ਕੋਈ ਚੀਜ਼ ਨਹੀਂ ਜਿਹੜੀ ਲੁਕੋਈ ਜਾਂਦੀ ਆ। ਅਗਰ ਆਪਰੇਸ਼ਨ ਹੋਇਆਗਾ, ਉਹਦੀ ਫੋਟੋ ਜਾਰੀ ਹੋ ਜਾਂਦੀ, ਕਿਹੜੇ ਹਸਪਤਾਲ ਚੋਂ ਹੋਇਆ ਉਹ ਵੀ ਦੱਸਿਆ ਜਾ ਸਕਦਾ ਸੀਗਾ, ਕਿੰਨਾ ਸੀਰੀਅਸ ਹੋਇਆ ਉਹ ਵੀ ਦੱਸਿਆ ਜਾ ਸਕਦਾ ਸੀ, ਹਰ ਇੱਕ ਚੀਜ਼ ਆ ਜਿਹੜੀ ਉਹ ਟਰਾਂਸਪੇਰੈਂਟ ਕੀਤੀ ਜਾ ਸਕਦੀ ਸੀ। ਪਰ ਇਹਦੇ ਵਿੱਚੋਂ ਸਵਾਲ ਇਸੇ ਕਰਕੇ ਉੱਠ ਰਹੇ ਨੇ ਕਿ ਕਿਤੇ ਡਰ ਕੇ ਕਿਤੇ ਜਾ ਕੇ ਪਾਸਾ ਵੱਟ ਕੇ ਤਾਂ ਨਹੀਂ ਪੈ ਗਏ, ਕਿਉਂਕਿ ਅਗਰ ਇਹ ਗੱਲ ਨਹੀਂ ਹੈਗੀ ਤਾਂ ਫਿਰ ਛੁਪਣ ਦਾ ਕਾਰਨ ਕੀ ਹੈ? ਕਿ ਨਵਾਂ ਵਿਆਹ ਹੋਇਆ ਕਰਕੇ ਘਰੋਂ ਤਾਂ ਨਹੀਂ ਪ੍ਰੈਸ਼ਰ ਪੈ ਗਿਆ? ਇਹ ਵੀ ਹੋ ਸਕਦਾ ਕਿ ਕਈ ਬੰਦਿਆਂ ਦਾ ਤਾਂ ਦੇਖਣ ਨੂੰ ਜਿਹੜਾ ਉਦਾਂ ਹੀ ਨਹੀਂ, ਜਿਵੇਂ ਕਹਿੰਦੇ ਨੇ ਸ਼ੇਰ ਆ ਗਿਆ, ਸ਼ੇਰ ਆ ਗਿਆ, ਉਹ ਲੇਕਿਨ ਵਿੱਚ ਕੁਝ ਵੀ ਨਹੀਂ ਹੁੰਦਾ, ਉਹ ਤਾਂ ਲੱਗਦਾ ਵਕਤ ਆਏ ਤੋਂ ਹੀ ਪਤਾ। ਪਰ ਇਹਨਾਂ ਨੇ ਆਪਦਾ ਜਿਹੜਾ ਮੈਂ ਇਹ ਕਹਿ ਸਕਦਾ ਕਿ ਇਸ ਗੱਲ ਦੇ ਵਿੱਚ ਬਹੁਤ ਘਟਾ ਕੀਤਾ ਗਾ। ਐਡੀ ਵੱਡੀ ਪਾਵਰ ਪੋਜੀਸ਼ਨ ਤੇ ਤੁਸੀਂ ਰਹਿ ਕੇ ਪਾਰਟੀ ਦੇ ਉੱਪਰ, ਤੁਹਾਡੇ ਲੀਡਰ ਦੇ ਉੱਪਰ ਵਕਤ ਆਇਆ ਹੋਵੇ, ਜੇਲ੍ਹਾਂ ਦੇ ਵਿੱਚ ਬੈਠੇ ਹੋਣ ਸਾਰੇ, ਤੇ ਤੁਸੀਂ ਉਹਨਾਂ ਦਾ ਸਾਥ ਛੱਡ ਕੇ ਭੱਜ ਜਾਵੋ, ਇਹ ਤਾਂ ਮੈਂ ਇਹ ਕਹਿ ਸਕਦਾ ਕਿ ਤੁਹਾਡੇ ਵਰਗੇ ਲੋਕਾਂ ਨੂੰ ਬਿਲਕੁਲ ਸੋਚਣਾ ਚਾਹੀਦਾ ਗਾ, ਪਾਰਟੀ ਦੇ ਲੀਡਰਾਂ ਨੂੰ ਜਾਂ ਪਾਰਟੀ ਵਾਲੇ ਜਿਹੜੇ ਵੀ ਭਾਈ ਕਿਸ ਤਰ੍ਹਾਂ ਦੇ ਲੋਕਾਂ ਨੂੰ ਨਾਲ ਰੱਖਣਾ, ਕਿਹੋ ਜਿਹਿਆਂ ਨੂੰ ਨਾਲ ਨਾ ਰੱਖਣਾ। ਪਰ ਹੋ ਸਕਦਾ ਕੋਈ ਕਾਰਨ ਹੋਰ ਵੀ ਹੋਣ, ਪਰ ਫਿਲਹਾਲ ਜੋ ਦਿਖਾਈ ਦੇ ਰਿਹਾ ਉਹ ਤਾਂ ਇਸੇ ਤਰ੍ਹਾਂ ਹੀ ਦਿਖਾਈ ਦੇ ਰਿਹਾ ਹੈਗਾ ਕਿ ਪਾਰਟੀ ਦੇ ਸੰਕਟ ਕਰਕੇ ਕੋਈ ਹੁਣ ਸਵਾਲ ਉਠਾਉਂਦਾ, ਕੋਈ ਕਹਿੰਦਾ ਰਾਘਵ ਚੱਡਾ ਜਾ ਰਿਹਾ, ਬੀਜੇਪੀ ਜਾ ਰਿਹਾ, ਕੋਈ ਕਹਿੰਦਾ ਐਮਐਲਏ ਨੂੰ ਲੈ ਕੇ ਜਾ ਰਿਹਾ, ਲੇਕਿਨ ਸਭ ਕੁਝ ਸਾਇਲੈਂਟ ਹੈ। ਸਾਇਲੈਂਟ ਰਹਿਣਾ ਜਿਹੜਾ ਉਹ ਖਤਰਨਾਕ ਹੁੰਦਾ। ਤੁਹਾਨੂੰ ਕੋਈ ਵੀ ਗੱਲ ਕਲੀਅਰ ਕਰਨੀ ਚਾਹੀਦੀ ਹੈ, ਚਾਹੇ ਤੁਸੀਂ ਜਾ ਰਹੇ ਹੋ ਤਾਂ ਵੀ ਕਮ ਸੇ ਕਮ ਦਲੇਰੀ ਨਾਲ ਹੀ ਵਗ ਜਾਓ। ਅਗਰ ਤੁਹਾਡਾ ਇੰਨਾ ਵੀ ਹੀਆ ਨਹੀਂ ਪੈਂਦਾ ਕਿ ਜਾਣ ਤੋਂ ਵੀ ਡਰ ਲੱਗਦਾ ਹੈ ਤੇ ਮਤਲਬ ਰਹਿੰਦਿਆਂ ਨੂੰ ਵੀ ਡਰ ਲੱਗਦਾ, ਉਹ ਤਾਂ ਫਿਰ ਸਾਰਿਆਂ ਤੋਂ ਹੀ ਮਾੜੀ ਗੱਲ ਹੋ ਗਈ। ਕਮ ਸੇ ਕਮ ਜਿਹੜੇ ਬੰਦੇ ਜਾ ਰਹੇ ਨੇ, ਮੰਤਰੀ ਨੇ, ਚਾਹੇ ਕੋਈ ਵੀ, ਚਾਹੇ ਐਮਪੀ ਨੇ, ਚਾਹੇ ਆਪਣੇ ਟਿਕਟਾਂ ਵਾਲੇ ਲੈਣ ਵਾਲੇ ਬੰਦੇ ਨੇ, ਚਾਹੇ ਐਮਐਲਏ ਨੇ, ਕਮ ਸੇ ਕਮ ਉਹ ਛੱਡ ਕੇ ਚਲੇ ਤਾਂ ਗਏ। ਜਿਹੜੇ ਉਹ ਅੰਗੁਰਾਲ ਜਿਹੜਾ ਜਲੰਧਰ ਵਾਲਾ ਐਮਐਲਏ ਆ, ਉਹ ਹਾਲਾਂਕਿ ਪਹਿਲਾਂ ਉਹਦੀਆਂ ਗੱਲਾਂ ਤੋਂ ਸਾਰਾ ਵੈਸੇ ਹੀ ਝਲਕਦਾ ਸੀਗਾ ਕਿ ਉਹਦੀ ਬੰਦੇ ਦਾ ਕਿੱਡਾ ਕੁ ਕਿਰਦਾਰ ਹੈ, ਪਰ ਫਿਰ ਵੀ ਜਾਣ ਵੇਲੇ ਤਾਂ ਉਹਨੇ ਪਰਵਾਹ ਨਹੀਂ ਕੀਤੀ, ਐਮਐਲਏ ਸ਼ਿਪ ਉਹ ਮਾਰੀ ਚਲਾ ਕੇ। ਤੇ ਨਹੀਂ ਮੌਕੇ ਦਾ ਸਰਕਾਰ ਦਾ ਐਮਐਲਏ ਛੱਡਣ ਲੱਗਿਆ ਹਜ਼ਾਰ ਵਾਰੀ ਸੋਚਦਾ, ਪਰ ਉਸ ਨੇ ਇੱਕ ਮਿੰਟ ਨਹੀਂ ਸੋਚਿਆ, ਆਪਦੀ ਐਮਐਲਏ ਸ਼ਿਪ ਉਹਨੇ ਭਗਾ ਕੇ ਮਾਰੀ ਤੇ ਅਸਤੀਫਾ ਦੇ ਕੇ ਉਹ ਅੱਜ ਇੱਕ ਸਿੰਪਲ ਬੰਦਾ ਬਣ ਕੇ ਬੈਠ ਗਿਆ। ਉਸ ਗੱਲ ਦੇ ਵਿੱਚ ਬੰਦੇ ਦੀ ਕਿਤੇ ਨਾ ਕਿਤੇ ਜਿਹੜੀ ਦਲੇਰੀ ਆ, ਫਿਰ ਉਹਦੀ ਗੱਲ ਤਾਂ ਕਰਨੀ ਬਣਦੀ ਵੀ ਹੈਗੀ। ਪਰ ਜਿਹੜੇ ਇਹ ਲੀਡਰ ਦੀ ਮੈਂ ਗੱਲ ਕਰ ਰਿਹਾ, ਇਹ ਮੇਰੇ ਖਿਆਲ ਦੇ ਵਿੱਚ ਲੀਡਰ ਕਹਾਉਣ ਦੇ ਤਾਂ ਕਾਬਲ ਮੈਨੂੰ ਲੱਗਦੀ ਨਹੀਂ ਕੋਈ ਗੱਲ ਇਹ, ਕਿਉਂਕਿ ਅਗਰ ਤੁਸੀਂ ਪਾਵਰ ਦੇ ਵਿੱਚੋਂ ਕੋਈ ਪਾਵਰ ਕਿਸੇ ਪਾਰਟੀ ਨੂੰ ਮਿਲ ਗਈ ਤੇ ਉਹਦੇ 'ਚ ਤੁਹਾਨੂੰ ਕਿਸੇ ਵੀ ਕਾਰਨ ਕਰਕੇ, ਕਿਉਂਕਿ ਆਪਾਂ ਨੂੰ ਪਤਾ ਹੀ ਹੈਗਾ ਕਿ ਅਰਵਿੰਦ ਕੇਜਰੀਵਾਲ ਦੇ ਨੇੜੇ ਸੀ ਇਹ, ਪਹਿਲਾਂ ਤਾਂ ਰਿਸ਼ਤੇਦਾਰੀ ਦੀ ਵੀ ਗੱਲ ਚੱਲਦੀ ਰਹੀ ਹੈ, ਬਟ ਫਿਰ ਬਾਅਦ ਦੇ ਵਿੱਚ ਇਹ ਤਾਂ ਪਤਾ ਹੀ ਸੀ ਕਿ ਸੀਏ ਆ ਉਹਨਾਂ ਦੇ। ਅਗਰ ਕਿਸੇ ਪਰਸਨਲੀ ਲਿੰਕਾਂ ਕਰਕੇ ਤੁਹਾਨੂੰ ਕੋਈ ਪਾਵਰ ਮਿਲ ਜਾਂਦੀ ਹੈ, ਪਾਵਰ ਦੇ ਵਿੱਚ ਤਾਂ ਹਰ ਇੱਕ ਬੰਦਾ ਹੀ ਤੁਹਾਡੇ ਆਲੇ ਦੁਆਲੇ ਤਾਮ ਝਾਮ ਇਕੱਠਾ ਹੋ ਜਾਂਦਾ, ਲੋਕ ਕੰਮਾਂ ਵਾਲੇ ਆਉਣ ਲੱਗ ਜਾਂਦੇ ਨੇ ਤੇ ਬਾਕੀ ਤੁਹਾਡੇ ਗਨਮੈਨ, ਜ਼ੈਡ ਸੁਰੱਖਿਆ, ਇਹ ਉਹ। ਪਰ ਜਦੋਂ ਵਕਤ ਪਿਆ ਉਦੋਂ ਫਿਰ ਤੁਹਾਡਾ ਪਰਖੇ ਜਾਂਦੇ ਨੇ। ਕਹਿੰਦੇ ਹੁੰਦੇ ਨੇ ਵਕਤ ਪਏ ਤੋਂ ਪਰਖੇ ਜਾਂਦੀ ਯਾਰੀ ਯਾਰਾਂ ਦੀ। ਸੋ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਕਿਉਂਕਿ ਹਮੇਸ਼ਾ ਮੈਂ ਕਹਿਣਾ ਹੁੰਦਾ, ਮੇਰੇ ਪੇਜ ਦੇ ਉੱਪਰ ਵੀ ਇਹੀ ਲਿਖਿਆ ਹੋਇਆ, ਨਾ ਕਹੂੰ ਸੇ ਦੋਸਤੀ ਨਾ ਕਹੂੰ ਸੇ ਬੈਰ, ਪਰ ਜੱਜ ਤੁਸੀਂ ਹੋ। ਸਾਡਾ ਤਾਂ ਅਸੀਂ ਕਦੇ ਮਾਨ ਕੀਤਾ ਹੀ ਨਹੀਂ। ਜੋ ਜੱਜ ਤੁਸੀਂ ਆਪ ਦਰਸ਼ਕ ਹੋਗੇ, ਤੁਸੀਂ ਆਪਣਾ ਕਮੈਂਟ ਕਰਕੇ ਆਪਣਾ ਜਿਹੜਾ ਜੋ ਵੀ ਤੁਹਾਡੀ ਇਹਦੇ ਬਾਰੇ ਰਾਏ ਆ, ਜ਼ਰੂਰ ਆਪਣੀ ਰਾਏ ਰੱਖਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।